ਉਹ ਵੀ ਧਨੌਲੇ ਮੇਲੇ ਤੇ ਆਹ ਟਰੈਕਟਰ ਦੇਣੇ ਆ ਦੋ, ਤੇ ਆਪਾਂ ਬਾਈ ਤੋਂ ਜਾਣਕਾਰੀ ਲੈਣੇ ਆ। ਬਾਈ, ਸਤਿ ਸ਼੍ਰੀ ਅਕਾਲ।
ਉਧਰਲੀ ਨਿਗਾਹ ਮਰਵਾ ਦੇ।
ਲਓ ਵੀ, ਆਹ ਖੜੇ ਦੋ ਝੋਟੇ।
ਹਾਂਜੀ।
ਇਹ ਬਾਈ ਕਿਹੜੇ ਇਨਾਮ ਦੇ ਵਿੱਚ ਦੇਣੇ ਆਪਾਂ?
ਇਹ ਦੁੱਧ ਚਵਾਈਆਂ ਨੂੰ ਜੀ, ਮੋਹਰਾ ਤੇ ਨੀਲੀ ਰਾਵੀ ਪੱਟੀਆਂ ਮੱਝਾਂ ਜਿਹੜੀਆਂ ਫਸਟ ਆਉਣਗੀਆਂ, ਉਹਨਾਂ ਨੂੰ ਟਰੈਕਟਰ ਦੇਣੇ ਆ ਬਾਈ।
ਠੀਕ ਆ ਬਾਈ।
ਹਾਂਜੀ, ਤੇ ਆ ਜਾਓ ਮਿੱਤਰੋ, ਜਿਹੜੇ ਵੀ ਦੇਖਦੇ ਆ, ਅੱਜ ਮੇਲੇ ਦਾ ਦੂਜਾ ਦਿਨ ਹੈ ਤੇ ਕੱਲ ਨੂੰ ਹੈਗਾ ਤੀਜਾ ਦਿਨ, ਲਾਸਟ ਦਿਨ। ਤੇ ਪੜਾਕੇ ਹੀ ਪੈਣੇ ਆ, ਤੇ ਪਹੁੰਚੋ ਸਾਰੇ ਭਰਾ, ਬਹੁਤ ਸੋਹਣੇ ਮੁਕਾਬਲੇ ਹੁੰਦੇ ਆ ਤੇ ਬਹੁਤ ਐਨੀਮਲ ਦੇਖਣ ਨੂੰ ਮਿਲਣਗੇ ਤੁਹਾਨੂੰ।
ਜੀ ਬਾਈ।
ਤੇ ਕੱਲ ਤਾਂ ਇਹੋ ਜਿਹਾ ਕੰਮ ਸੀਗਾ ਬਾਈ, ਕੋਈ ਵੀਡੀਓ ਨਹੀਂ ਸਾਥੋਂ ਆਪ ਤੋਂ ਪਈ, ਸੱਚੀ ਮੁੱਚੀ ਇੰਨਾ ਕਾ ਸੀਗਾ, ਜੋ ਤੇਰੇ ਤੇ ਵੀ ਨਾਲ ਹੀ ਰਿਹਾ ਹਨਾ।
ਜੀ ਬਾਈ।
ਤੇ ਟਰੈਕਟਰ ਵਧੀਆ ਜਚਾਏ ਆ ਬਾਈ।
ਪੂਰੀ ਸਿਰਾ ਗੱਲਬਾਤ ਆ ਬਾਈ।
ਹਨਾ।
ਕੀ ਲੱਗਦਾ ਬਾਈ, ਐਤਕੀਂ ਮੇਲੇ ਦਾ ਰੁਝਾਨ ਪਹਿਲਾਂ ਨਾਲੋਂ ਜਿਹੜਾ ਨਵੀਂ ਪਨੀਰੀ 'ਚ ਜ਼ਿਆਦਾ ਵਧਿਆ ਹਨਾ?
ਜ਼ਿਆਦੇ ਆ ਬਾਈ, ਹਾਂ। ਨਿੱਕੇ ਨਿੱਕੇ ਬੱਚੀਆਂ, ਨਿੱਕੀਆਂ ਨਿੱਕੀਆਂ ਬੱਚੀਆਂ ਵੀ ਆ ਰਹੀਆਂ ਆਪਦੇ ਮਾਂ ਬਾਪ ਨਾਲ ਪਸ਼ੂ ਲੈ ਕੇ। ਇੱਥੇ ਕਈ ਕੁੜੀਆਂ ਆਈਆਂ ਹੋਈਆਂ। ਇੱਕ ਕੁੜੀ ਦਾ ਅੱਡਾ ਇੱਕ ਹੋਰ ਸਨਮਾਨਿਤ ਕਰਨਾ। ਉਹ ਤਿੰਨ ਭੈਣਾਂ ਤਿੰਨੇ ਪੁਲਿਸ ਦੇ ਵਿੱਚ ਜੌਬ ਕਰਦੀਆਂ, ਸਰਕਾਰੀ ਜੌਬ ਹੈ, ਤੇ ਉਹਨਾਂ ਨੇ ਫਿਰ ਵੀ ਐਨੀਮਲ ਕਰਿਆ। ਤੇ ਇੱਕ ਕੁੜੀ ਝੋਟੇ ਲੈ ਕੇ ਆਈ ਵੀ ਆ ਆਪਦੇ ਤੇ ਨਾਲ। ਚਲੋ ਪਰਿਵਾਰ ਹੈ, ਉਹ ਗੱਲ ਵੱਖਰੀ ਹੈ, ਪਰ ਇੱਕ ਦੇਖੋ ਯਾਰ ਹਨਾ ਵੀ ਜੌਬ ਵਾਲਾ ਬੰਦਾ ਨਹੀਂ ਕਹਿੰਦਾ ਯਾਰ ਆਪਾਂ ਤਾਂ ਸਾਰੇ ਅਫਸਰ ਆਂ ਯਾਰ, ਆਪਾਂ ਪਸ਼ੂਆਂ ਤੋਂ ਕੀ ਕਰਾਉਣਾ। ਦੇਖੋ ਜਿਹੜੇ ਅਫਸਰ ਹੈ ਉਹ ਵੀ ਅੱਜ ਇਹਨਾਂ ਨੂੰ ਚਾਹੁੰਦੇ ਆ, ਕਿਉਂਕਿ ਇੱਕ ਪਸ਼ੂਆਂ ਦਾ ਜਿਹੜਾ ਮੁਹੱਬਤ ਹੀ ਵੱਖਰੀ ਹੈ ਜੀ। ਹਾਂਜੀ।
ਲੈ ਵੀ ਕਰ ਦਿਓ ਵੀਡੀਓ ਸ਼ੇਅਰ ਤੇ ਪਹੁੰਚੋ ਸਾਰੇ ਭਰਾ ਬਈ। ਹਲੇ ਕੱਲ ਦਾ ਦਿਨ ਹੋਰ ਚੱਲਣਾ ਮੇਲਾ, 5, 6 ਤੇ 7 ਦਸੰਬਰ ਨੂੰ।